ਤਿੰਨ ਸੌ ਰੁਪਏ ਦਾ ਚਿੱਟਾ ਲਿਆਇਆ ਨੌਜਵਾਨ ਸਾਜਨ ਨੇ ਘੇਰਿਆ, ਨੌਜਵਾਨ ਨੇ ਲਿਆ ਤਸਕਰ ਬੀਬੀ ਦਾ ਨਾਮ ਕਿਸ ਦੀ ਕਿਰਪਾ ਕਰਕੇ ਅੱਜ ਵੀ ਔੜ 'ਚ ਵਿਕ ਰਿਹਾ ਨਸ਼ਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਔੜ 'ਚ ਫੇਲ।
ਫੜ ਹੁਣ ਜਿਹੜਾ ਲੈ ਕੇ ਆਇਆ, ਕਿਹਦੇ ਕੋਲ ਲੈ ਕੇ ਆਇਆ? ਕਿੰਨੇ ਦਾ? ਤਿੰਨ ਸੌ ਦਾ ਲੈ ਕੇ ਆਇਆ ਹੁਣ।
ਥਾਣਾ ਔੜ 'ਚ ਨਸ਼ਾ ਤਸਕਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਜਿਵੇਂ ਸਰਕਾਰ ਨੂੰ ਕਹਿ ਰਹੇ ਹੋਣ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਸੀਂ ਕਾਮਯਾਬ ਨਹੀਂ ਹੋਣ ਦੇਣੀ। ਥਾਣਾ ਔੜ ਦੀ ਪੁਲਿਸ ਵੀ ਨਸ਼ਾ ਤਸਕਰਾਂ ਨਾਲ ਖੇਡਾਂ ਹੀ ਖੇਡਦੀ ਨਜ਼ਰ ਆ ਰਹੀ ਹੈ ਕਿ ਜ਼ਿਲ੍ਹੇ ਦੇ ਸਭ ਤੋਂ ਵੱਡੇ ਤਸਕਰਾਂ ਤੱਕ ਪਹੁੰਚਣ ਲਈ ਪੁਲਿਸ ਦੀ ਕੀ ਬੇਵਸੀ ਹੈ। ਹਾਲਾਤ ਮਾੜੇ ਹੋ ਰਹੇ ਹਨ, ਜੋ ਪਹਿਲਾਂ ਸ਼ਰੇਆਮ ਹੁੰਦਾ ਸੀ, ਹੁਣ ਵੱਖਰੇ ਤਰੀਕਿਆਂ ਨਾਲ ਕਿਵੇਂ ਨਸ਼ਾ ਸਪਲਾਈ ਹੋ ਰਿਹਾ ਹੈ। ਇੱਕ ਨੌਜਵਾਨ ਜਿਹੜਾ ਗੁੜੱਪੜ ਦੇ ਇੱਕ ਨਸ਼ਾ ਤਸਕਰ ਕੋਲੋਂ ਨਸ਼ਾ ਲੈ ਕੇ ਆਇਆ ਤੇ ਉਸ ਨੂੰ ਨਸ਼ਾ ਵਿਰੋਧੀ ਟੀਮ ਦੇ ਮੁਖੀ ਕਮਲਜੀਤ ਸਾਜਨ ਵੱਲੋਂ ਫੜਿਆ ਗਿਆ ਤੇ ਨੌਜਵਾਨ ਨਸ਼ਾ ਤਸਕਰ ਦਾ ਨਾਮ ਵੀ ਲੈ ਰਿਹਾ ਹੈ, ਪਰ ਫਿਰ ਵੀ ਪੁਲਿਸ ਦੇ ਹੱਥ ਖਾਲੀ ਹੀ ਰਹਿਣਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਫੜ ਹੁਣ ਜਿਹੜਾ ਲੈ ਕੇ ਆਇਆ, ਕਿਹਦੇ ਕੋਲ ਲੈ ਕੇ ਆਇਆ?
ਬਾਲੋ ਲੈ ਕੇ ਆਇਆ।
ਕਿੰਨੇ ਦਾ?
ਤਿੰਨ ਸੌ।
ਤਿੰਨ ਸੌ ਦਾ ਲੈ ਕੇ ਆਇਆ ਹੁਣ।
ਬਸ।
ਵੀ ਕੀ ਕਰਦੇ ਨਹੀਂ, ਆ ਜਾ ਦੱਸ ਕਿਹਦੇ ਕੋਲ ਲੈ ਕੇ ਆਇਆ, ਮੈਨੂੰ ਸਮਝਾ।
ਨਾ ਨਾ
ਤੇਰਾ ਤੇਰਾ ਮੈਂ ਨਹੀਂ ਕੁਛ ਕਹਿੰਦਾ।
ਆਂ ਕੀ ਪਤਾ?
ਦੱਸ ਪਹਿਲਾਂ ਦਿਖਾ ਕੇ ਕੋਲ ਲੈ ਕੇ ਆਇਆ ਬਸ। ਹੁਣ ਤੂੰ ਸਾਈਡ ਤੇ ਜਾ, ਇੱਥੇ ਸਾਈਡ ਤੇ ਆ ਜਾ। ਧੱਕਮ ਧੱਕੀ ਵਾਲਾ ਕੰਮ ਨਾ ਕਰੀ।
ਉਹ ਦੇਖੋ ਆਂਟੀ ਕੀ ਅੰਕਲ ਅੰਕਲ
ਉਹ ਕੁਛ ਨਹੀਂ ਕਿਸੇ ਨੂੰ ਨਹੀਂ ਦਿੰਦੀ ਉਹ।
ਨਹੀਂ।
ਦਿਖਾ ਦਿਖਾ ਕੇ ਕੋਲ ਲੈ ਕੇ ਆਇਆ, ਠਹਿਰ ਜਾ।
ਉਹ ਆਂਟੀ ਨਹੀਂ ਮੰਨਿਆ ਕਰੋ।
ਮੈਂ ਫਿਰ ਤਲਾਸ਼ੀ ਲਊਂ, ਫਿਰ ਮੈਂ ਕੱਢੂੰਗਾ।
ਮੈਂ ਤਾਂ ਕਹਿ ਤਾ ਮੈਂ ਛੱਡ ਦੂੰਗਾ।
ਨਹੀਂ ਨਹੀਂ, ਮੈਂ ਫਿਰ ਕੱਢੂੰਗਾ। ਪਹਿਲਾਂ ਦਿਖਾ ਕੇ ਕੋਲ ਲੈ ਕੇ ਆਇਆ, ਨਾਂ ਲੈ ਉਹਦਾ। ਤੈਨੂੰ ਮੈਂ ਕੁਛ ਨਹੀਂ ਕਹਿੰਦਾ, ਤੇਰੀ ਸ਼ਕਲ ਵੀ ਨਹੀਂ ਆਊ।
ਏਦਾਂ ਪਤਾ ਨਾ ਮੈਂ
ਫਿਰ ਏਦਾਂ ਫਿਰ ਫਾਇਦਾ ਕੀ ਤਾਂ ਫਿਰ ਮੈਂ ਫੋਨ ਕਰੂੰਗਾ ਥਾਣੇ ਵੀ ਲੈ ਕੇ ਆਇਆ, ਉਹ ਤਲਾਸ਼ੀ ਲੈ ਲੂੰਗਾ। ਆਹ ਸਰਪੰਚ ਦਾ ਫੋਨ ਆਇਆ, ਦੇਖ ਲੈ, ਮੈਂ ਸਰਪੰਚ ਨੂੰ ਬੁਲਾਉਣਾ ਉਹਦਾ। ਮੈਨੂੰ ਫੋਨ ਆਇਆ ਤੂੰ ਲੈ ਕੇ
ਬੁਲਾਓ ਬੁਲਾਓ, ਸਰਪੰਚ ਨੂੰ ਬੁਲਾਓ।
ਉਹਦਾ ਸਰਪੰਚ ਦਾ ਹੀ ਫੋਨ ਆਇਆ ਮੈਨੂੰ, ਮੈਨੂੰ ਸੁਪਨਾ ਨਹੀਂ ਆਉਂਦਾ। ਕੱਲ੍ਹ ਜਿਹੜਾ ਤੂੰ ਬੰਦਾ ਤੇਰੇ ਕੋਲ ਲਾ ਕੇ ਗਿਆ, ਉਹ ਵੀ ਮੈਨੂੰ ਪਤਾ। ਕੱਲ੍ਹ ਤੂੰ ਟੀਕਾ ਲਾਇਆ ਉਹਦੇ, ਆਦੇ ਸਰਪੰਚ ਦਾ ਮੈਨੂੰ ਫੋਨ ਆਇਆ।
ਅੰਕਲ ਕਾਹਨੂੰ ਤੁਸੀਂ ਅੰਕਲ ਮੈਂ ਕਿਹਾ ਕਹਿ ਤਾ।
ਨਾ ਨਾ, ਇੱਥੇ ਖੜ ਜਾ। ਭੱਜ ਵੀ ਜਾਊਂ, ਕਿੱਥੇ ਚੱਲ ਜੂੰ? ਪਿੰਡ ਵੀ ਇਹੀ, ਘਰ ਵੀ ਇਹੀ, ਸਾਡਾ ਗੁਆਂਢੀ ਰਹਿਣਾ। ਉਹ ਸਰਪੰਚ ਸਾਹਿਬ, ਆ ਬੰਦਾ ਥੜੇ ਦੇ ਮੇਰੇ ਕੋਲ ਖੜਾ ਆ, ਆ ਸਕਦਾ ਆ ਜਾ, ਬਾਹਰੇ ਆਂਦਾ ਨਹੀਂ ਪਿਆ।
ਕਾਹਨੂੰ ਬੋਲੀ ਜਾਂਦੀ?
ਹਾਂ, ਆ ਲਿਆ, ਆ ਜਾ, ਆ ਜਾ ਫਟਾਫਟ।
ਤਿੰਨ ਸੌ ਰੁਪਏ ਦਾ ਚਿੱਟਾ ਲਿਆਇਆ ਨੌਜਵਾਨ ਸਾਜਨ ਨੇ ਘੇਰਿਆ, ਨੌਜਵਾਨ ਨੇ ਲਿਆ ਤਸਕਰ ਬੀਬੀ ਦਾ ਨਾਮ ਕਿਸ ਦੀ ਕਿਰਪਾ ਕਰਕੇ ਅੱਜ ਵੀ ਔੜ 'ਚ ਵਿਕ ਰਿਹਾ ਨਸ਼ਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਔੜ 'ਚ ਫੇਲ।
ਫੜ ਹੁਣ ਜਿਹੜਾ ਲੈ ਕੇ ਆਇਆ, ਕਿਹਦੇ ਕੋਲ ਲੈ ਕੇ ਆਇਆ? ਕਿੰਨੇ ਦਾ? ਤਿੰਨ ਸੌ ਦਾ ਲੈ ਕੇ ਆਇਆ ਹੁਣ।
ਥਾਣਾ ਔੜ 'ਚ ਨਸ਼ਾ ਤਸਕਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਜਿਵੇਂ ਸਰਕਾਰ ਨੂੰ ਕਹਿ ਰਹੇ ਹੋਣ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਸੀਂ ਕਾਮਯਾਬ ਨਹੀਂ ਹੋਣ ਦੇਣੀ। ਥਾਣਾ ਔੜ ਦੀ ਪੁਲਿਸ ਵੀ ਨਸ਼ਾ ਤਸਕਰਾਂ ਨਾਲ ਖੇਡਾਂ ਹੀ ਖੇਡਦੀ ਨਜ਼ਰ ਆ ਰਹੀ ਹੈ ਕਿ ਜ਼ਿਲ੍ਹੇ ਦੇ ਸਭ ਤੋਂ ਵੱਡੇ ਤਸਕਰਾਂ ਤੱਕ ਪਹੁੰਚਣ ਲਈ ਪੁਲਿਸ ਦੀ ਕੀ ਬੇਵਸੀ ਹੈ। ਹਾਲਾਤ ਮਾੜੇ ਹੋ ਰਹੇ ਹਨ, ਜੋ ਪਹਿਲਾਂ ਸ਼ਰੇਆਮ ਹੁੰਦਾ ਸੀ, ਹੁਣ ਵੱਖਰੇ ਤਰੀਕਿਆਂ ਨਾਲ ਕਿਵੇਂ ਨਸ਼ਾ ਸਪਲਾਈ ਹੋ ਰਿਹਾ ਹੈ। ਇੱਕ ਨੌਜਵਾਨ ਜਿਹੜਾ ਗੁੜੱਪੜ ਦੇ ਇੱਕ ਨਸ਼ਾ ਤਸਕਰ ਕੋਲੋਂ ਨਸ਼ਾ ਲੈ ਕੇ ਆਇਆ ਤੇ ਉਸ ਨੂੰ ਨਸ਼ਾ ਵਿਰੋਧੀ ਟੀਮ ਦੇ ਮੁਖੀ ਕਮਲਜੀਤ ਸਾਜਨ ਵੱਲੋਂ ਫੜਿਆ ਗਿਆ ਤੇ ਨੌਜਵਾਨ ਨਸ਼ਾ ਤਸਕਰ ਦਾ ਨਾਮ ਵੀ ਲੈ ਰਿਹਾ ਹੈ, ਪਰ ਫਿਰ ਵੀ ਪੁਲਿਸ ਦੇ ਹੱਥ ਖਾਲੀ ਹੀ ਰਹਿਣਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਫੜ ਹੁਣ ਜਿਹੜਾ ਲੈ ਕੇ ਆਇਆ, ਕਿਹਦੇ ਕੋਲ ਲੈ ਕੇ ਆਇਆ?
ਬਾਲੂ ਲੈ ਕੇ ਆਇਆ।
ਕਿੰਨੇ ਦਾ?
ਤਿੰਨ ਸੌ।
ਤਿੰਨ ਸੌ ਦਾ ਲੈ ਕੇ ਆਇਆ ਹੁਣ?
ਬਸ।
ਵੀ ਕੀ ਕਰਦੇ ਨਹੀਂ, ਆ ਜਾ ਦੱਸ ਕਿਹਦੇ ਕੋਲ ਲੈ ਕੇ ਆਇਆ, ਮੈਨੂੰ ਸਮਝਾ।
ਨਾ ਨਾ।
ਤੇਰਾ ਤੇਰਾ ਮੈਂ ਨਹੀਂ ਕੁਛ ਕਹਿੰਦਾ।
ਆਂ ਕੀ ਪੈਦਾ
ਦੱਸ ਪਹਿਲਾਂ ਦਿਖਾ ਕੇ ਕੋਲ ਲੈ ਕੇ ਆਇਆ ਬਸ। ਹੁਣ ਤੂੰ ਸਾਈਡ ਤੇ ਜਾ, ਇੱਥੇ ਸਾਈਡ ਤੇ ਆ ਜਾ। ਧੱਕਮ ਧੱਕੀ ਵਾਲਾ ਕੰਮ ਨਾ ਕਰੀ।
ਉਹ ਦੇਖੋ ਆਂਟੀ ਕੀ ਅੰਕਲ ਅੰਕਲ।
ਉਹ ਕੁਛ ਨਹੀਂ ਕਿਸੇ ਨੂੰ ਨਹੀਂ ਦਿੰਦੀ ਉਹ। ਦਿਖਾ ਦਿਖਾ ਕੇ ਕੋਲ ਲੈ ਕੇ ਆਇਆ, ਠਹਿਰ ਜਾ।
ਉਹ ਆਂਟੀ ਨਹੀਂ ਮੰਨਿਆ ਕਰੋ।
ਮੈਂ ਫਿਰ ਤਲਾਸ਼ੀ ਲਊਂ, ਫਿਰ ਮੈਂ ਕੱਢੂੰਗਾ।
ਮੈਂ ਕਹਿ ਤਾ ਮੈਂ ਛੱਡ ਦੂੰਗਾ।
ਨਹੀਂ ਨਹੀਂ, ਮੈਂ ਫਿਰ ਕੱਢੂੰਗਾ, ਪਹਿਲਾਂ ਦਿਖਾ ਕੇ ਕੋਲ ਲੈ ਕੇ ਆਇਆ, ਨਾਂ ਲੈ ਉਹਦਾ। ਤੈਨੂੰ ਮੈਂ ਕੁਛ ਨਹੀਂ ਕਹਿੰਦਾ, ਤੇਰੀ ਸ਼ਕਲ ਵੀ ਨਹੀਂ ਆਊ।
ਏਦਾਂ ਪਤਾ ਨਾ ਮੈਂ
ਫਿਰ ਏਦਾਂ ਫਿਰ ਫਾਇਦਾ ਕੀ ਏਦਾਂ? ਫਿਰ ਮੈਂ ਫੋਨ ਕਰੂੰਗਾ ਥਾਣੇ ਵੀ ਲੈ ਕੇ ਆਇਆ, ਉਹ ਤਲਾਸ਼ੀ ਲੈ ਲੂੰਗਾ।
ਠੀਕ ਹੈ ਅੰਕਲ।
ਆਹ ਸਰਪੰਚ ਦਾ ਫੋਨ ਆਇਆ, ਦੇਖ ਲੈ, ਮੈਂ ਸਰਪੰਚ ਨੂੰ ਬੁਲਾਉਣਾ ਉਹਦਾ ਮੈਨੂੰ ਫੋਨ ਆਇਆ, ਤੂੰ ਲੈ ਕੇ ਆਇਆ।
ਬੁਲਾਓ ਬੁਲਾਓ, ਸਰਪੰਚ ਨੂੰ ਬੁਲਾਓ।
ਉਹਦਾ ਸਰਪੰਚ ਦਾ ਹੀ ਫੋਨ ਆਇਆ ਮੈਨੂੰ, ਮੈਨੂੰ ਸੁਪਨਾ ਨਹੀਂ ਆਉਂਦਾ। ਕੱਲ੍ਹ ਜਿਹੜਾ ਵੀ ਬੰਦਾ ਤੇਰੇ ਕੋਲ ਲਾ ਕੇ ਗਿਆ, ਉਹ ਵੀ ਮੈਨੂੰ ਪਤਾ। ਕੱਲ੍ਹ ਤੂੰ ਟੀਕਾ ਲਾਇਆ ਉਹਦੇ ਆਦੇ, ਸਰਪੰਚ ਦਾ ਮੈਨੂੰ ਫੋਨ ਆਇਆ।
ਅੰਕਲ ਕਾਹਨੂੰ ਤੁਸੀਂ ਅੰਕਲ, ਮੈਂ ਕਿਹਾ ਕਹਿ ਤਾ।
ਨਾ ਨਾ, ਇੱਥੇ ਖੜ ਜਾ। ਭੱਜ ਵੀ ਜਾਊਂ, ਕਿੱਥੇ ਚੱਲ ਜੂੰ? ਪਿੰਡ ਵੀ ਇਹੀ, ਘਰ ਵੀ ਇਹੀ, ਸਾਡਾ ਗੁਆਂਢੀ ਹੈ ਨਾ। ਉਹ ਸਰਪੰਚ ਸਾਹਿਬ, ਆ ਬੰਦਾ ਥੜੇ ਦੇ ਮੇਰੇ ਕੋਲ ਖੜਾ ਆ, ਆ ਸਕਦਾ ਆ ਜਾ, ਬਾਹਰੇ ਆਂਦਾ ਨਹੀਂ ਪਿਆ।
ਕਾਹਨੂੰ ਤੁਸੀਂ ਅੰਕਲ।
ਹਾਂ, ਆ ਲਿਆ, ਆ ਜਾ, ਆ ਜਾ ਫਟਾਫਟ।